ਖਿਆਲ ਆ ਭੈਣੋ ਭਰਾਵੋ, ਤੁਸੀਂ ਕਰੋ। ਦਸ ਸਾਲ
ਮੇਰੇ ਪ੍ਰੈਸ ਵਾਲੇ ਵੀਰਾਂ ਦਾ ਇੱਥੇ ਰਹਿਣਾ ਹਾਂ ਬਾਈ। ਨਾ ਬੰਦਿਆ ਇੱਥੇ ਰਹਿਣਾ।
Khanna ਬਹੁ ਮਾਜਰਾ 'ਚ ਨਕਲੀ ਸ਼ਰਾਬ ਦੀ ਫੈਕਟਰੀ ਦਾ ਸੰਭਾਲਿਆ ਹੋਇਆ ਸਟਾਕ ਚੋਣਾਂ ਦੌਰਾਨ ਲੋਕਾਂ ਵਿੱਚ ਵੰਡ ਰਹੀ ਹੈ ਕਾਂਗਰਸ। ਇਹ ਕਹਿਣਾ ਹੈ ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕ ਅਤੇ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ ਚੇਤਨ ਸਿੰਘ ਜੋੜੇ ਮਾਜਰਾ ਤੇ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਣ ਦਾ। ਦੱਸ ਦਈਏ ਕਿ Khanna ਦੇ ਸ਼੍ਰੀ ਮਾਛੀਵਾੜਾ ਸਾਹਿਬ ਇਲਾਕੇ 'ਚ ਕਾਂਗਰਸ ਦੀ ਚੋ-
ਦੀ ਪੁਰਾਣੀ ਦਾਰੂ, ਉਹੀ ਦਾਰੂ ਅਸੀਂ ਚੋਣ ਕਮਿਸ਼ਨ ਨੂੰ ਮੈਂ ਮਾਨਯੋਗ ਸਾਡੇ
ਡਾਕਟਰ ਅਮਰ ਸਿੰਘ ਕਹਿਣ ਨੂੰ ਡਾਕਟਰ ਨੇ, ਪਰ ਅਸਲ ਦੇ ਵਿੱਚ ਉਹ ਅ, ਇੱਕ ਕਿਸਮ ਦੇ ਉਹੋ ਜਿਹੇ ਇਨਸਾਨ ਨੇ ਜਿਹੜੇ ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ। ਮੈਂ ਤਾਂ ਸ਼ਰੇਆਮ ਕਹਿਣਾ।
ਜਿਹੜੀ ਇੱਕ ਵੀਡੀਓ ਤੁਰੀ ਫਿਰਦੀ ਹੈ ਸ਼ਰਾਬ ਵੰਡਣ ਦੀ, ਇਹਦੇ ਤੇ ਵੀ ਅਸੀਂ ਸਖਤ ਸੰਗਿਆਨ ਲੈ ਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਭੇਜਾਂਗੇ। ਇਹ ਜਿਹੜੇ ਸ਼ਰਾਬਾਂ ਵੰਡ ਕੇ ਵੋਟਾਂ ਲੈਣੀਆਂ, ਪੈਸੇ ਦੇ ਕੇ ਵੋਟਾਂ ਲੈਣੀਆਂ, ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਕਲਚਰ ਹੈ ਔਰ ਇਹ ਕਾਂਗਰਸ ਤੇ ਅਕਾਲੀਆਂ ਨੂੰ ਸੂਟ ਕਰਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਖਿਆਲ ਆ ਭੈਣੋ ਭਰਾਵੋ, ਤੁਸੀਂ ਕਰੋ। ਦਸ ਸਾਲ ਹੋ ਗਏ ਆ ਇਹਨਾਂ ਨੂੰ ਹੁਣ।
ਸਮੁੱਚੀ ਸਮੁੱਚੀ ਸਾਡੀ ਪ੍ਰੈਸ, ਸਾਰਿਆਂ ਦਾ ਮੇਰੇ ਪ੍ਰੈਸ।
Khanna ਬਹੁ ਮਾਜਰਾ 'ਚ ਨਕਲੀ ਸ਼ਰਾਬ ਦੀ ਫੈਕਟਰੀ ਦਾ ਸੰਭਾਲਿਆ ਹੋਇਆ ਸਟਾਕ ਚੋਣਾਂ ਦੌਰਾਨ ਲੋਕਾਂ ਵਿੱਚ ਵੰਡ ਰਹੀ ਹੈ ਕਾਂਗਰਸ। ਇਹ ਕਹਿਣਾ ਹੈ ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕ ਅਤੇ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ ਚੇਤਨ ਸਿੰਘ ਜੋੜੇ ਮਾਜਰਾ ਤੇ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਣ ਦਾ। ਦੱਸ ਦਈਏ ਕਿ Khanna ਦੇ ਸ਼੍ਰੀ ਮਾਛੀਵਾੜਾ ਸਾਹਿਬ ਇਲਾਕੇ 'ਚ ਕਾਂਗਰਸ ਦੀ ਚੋਣ ਮੀਟਿੰਗ ਦੌਰਾਨ ਵੰਡੀ ਜਾ ਰਹੀ ਸ਼ਰਾਬ ਦੀ ਵੀਡੀਓ ਵਾਇਰਲ ਹੋਣ ਤੇ ਖੜਾ ਹੋਇਆ ਵਿਵਾਦ, ਵਿਰੋਧੀ ਪਾਰਟੀਆਂ ਨੇ ਕਾਂਗਰਸ ਨੂੰ ਘੇਰਿਆ। ਆਮ ਆਦਮੀ ਪਾਰਟੀ ਨੇ ਇਸ ਦੀ ਨਿੰਦਾ ਕਰਦਿਆਂ ਕਿਹਾ ਕਿ ਉਹ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰੇਗੀ। ਦੂਜੇ ਪਾਸੇ ਭਾਜਪਾ ਦਾ ਦੋਸ਼ ਹੈ ਕਿ ਕਾਂਗਰਸ ਹੁਣ Khanna ਦੇ ਪਿੰਡ ਬਹੁ ਮਾਜਰਾ ਵਿੱਚ ਲਾਈ ਗਈ ਨਕਲੀ ਸ਼ਰਾਬ ਦੀ ਫੈਕਟਰੀ ਦਾ ਜ਼ਹਿਰ ਗਰੀਬਾਂ 'ਚ ਵੰਡ ਰਹੀ ਹੈ, ਇਸ ਤੇ ਕਾਰਵਾਈ ਕੀਤੀ ਜਾਵੇ। ਵਾਇਰਲ ਵੀਡੀਓ 'ਚ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਚੋਣ ਮੀਟਿੰਗ ਨੂੰ ਸੰਬੋਧਨ ਕਰਦੇ ਨਜ਼ਰ ਆ ਰਹੇ ਹਨ। ਇਸ ਤੋਂ ਬਾਅਦ ਮੀਟਿੰਗ 'ਚੋਂ ਬਾਹਰ ਆ ਰਹੇ ਵਿਅਕਤੀ ਨਾਲ ਦੋ ਬੋਤਲਾਂ ਸ਼ਰਾਬ ਦੀਆਂ ਫੜੀ ਨਜ਼ਰ ਆ ਰਹੇ ਹਨ। ਇੱਕ ਬੋਤਲ ਹੱਥ ਵਿੱਚ ਫੜ ਕੇ ਦੂਜੀ ਬੋਤਲ ਡੱਬੇ 'ਚ ਪਾਈ ਹੋਈ ਸੀ। ਜਦੋਂ ਇਸ ਵਿਅਕਤੀ ਤੋਂ ਪੁੱਛਿਆ ਗਿਆ ਕਿ ਉਹ ਸ਼ਰਾਬ ਕਿੱਥੋਂ ਲੈ ਕੇ ਆਇਆ ਹੈ, ਤਾਂ ਉਹ ਵਿਅਕਤੀ ਹੱਥ ਵਿੱਚ ਫੜਿਆ ਕਾਂਗਰਸੀ ਉਮੀਦਵਾਰ ਦਾ ਪਰਚਾ ਦਿਖਾਉਂਦਾ ਹੈ। Khanna ਪਹੁੰਚੇ ਆਪ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ ਨੇ ਇਸ ਵੀਡੀਓ ਤੇ ਕਿਹਾ ਕਿ ਕਾਂਗਰਸ ਆਪਣੀ ਹਾਰ ਦੇਖ ਰਹੀ ਹੈ। ਦੱਸਿਆ ਜਾਂਦਾ ਹੈ ਕਿ ਇੱਥੋਂ ਦਾ ਐਮਪੀ ਅਮਰ ਸਿੰਘ ਡਾਕਟਰ ਹੈ, ਪਰ ਉਹ ਨਸ਼ਾ ਵੇਚ ਕੇ ਵੋਟਾਂ ਹਾਸਲ ਕਰਨਾ ਚਾਹੁੰਦਾ ਹੈ। ਨਸ਼ੇ ਤੇ ਪੈਸਾ ਵੰਡਣਾ ਸ਼ੁਰੂ ਤੋਂ ਹੀ ਕਾਂਗਰਸ ਤੇ ਅਕਾਲੀਆਂ ਦਾ ਕੰਮ ਰਿਹਾ ਹੈ, ਪਰ ਆਮ ਆਦਮੀ ਪਾਰਟੀ ਵੋਟਰਾਂ ਨੂੰ ਕਿਸੇ ਕਿਸਮ ਦਾ ਲਾਲਚ ਨਹੀਂ ਦੇਵੇਗੀ। ਜੇਕਰ ਲੋਕਾਂ ਨੂੰ ਸਰਕਾਰ ਦਾ ਕੰਮ ਪਸੰਦ ਹੈ ਤੇ ਉਹ ਵੋਟ ਪਾਉਣਗੇ। ਕਾਂਗਰਸ ਵੱਲੋਂ ਸ਼ਰਾਬ ਵੰਡਣ ਦੀ ਸ਼ਿਕਾਇਤ ਚੋਣ ਕਮਿਸ਼ਨ ਕੋਲ ਕੀਤੀ ਜਾਵੇਗੀ। ਕਾਂਗਰਸ ਵੱਲੋਂ ਸ਼ਰਾਬ ਵੰਡਣ ਦੀ ਵੀਡੀਓ ਸਾਹਮਣੇ ਆਉਣ ਤੇ ਫਤਿਹਗੜ੍ਹ ਸਾਹਿਬ ਦੇ ਚੋਣ ਪ੍ਰਚਾਰ ਕਮੇਟੀ ਦੇ ਇੰਚਾਰਜ ਤੇ ਹਲਕਾ ਵਿਧਾਇਕ ਧਰਮਪ੍ਰੀਤ ਸਿੰਘ ਸੋਂਦ ਨੇ ਕਿਹਾ ਕਿ ਕਾਂਗਰਸ ਸਰਕਾਰ ਵੇਲੇ Khanna ਦੇ ਨੇੜਲੇ ਪਿੰਡ ਬਾਹੋਮਾਜਰਾ 'ਚ ਨਕਲੀ ਸ਼ਰਾਬ ਦੀ ਫੈਕਟਰੀ ਲਗਾਈ ਗਈ ਸੀ। ਕਰੋਨਾ ਦੌਰਾਨ ਕਾਂਗਰਸੀਆਂ ਨੇ ਕਰੋੜਾਂ ਰੁਪਏ ਦੀ ਸ਼ਰਾਬ ਵੇਚੀ ਸੀ। ਉਸੇ ਫੈਕਟਰੀ ਦਾ ਸਟਾਕ ਸੰਭਾਲਿਆ ਹੋਇਆ ਹੈ, ਜਿਸ ਨੂੰ ਕਾਂਗਰਸ ਚੋਣਾਂ ਦੌਰਾਨ ਲੋਕਾਂ ਵਿੱਚ ਵੰਡ ਰਹੀ ਹੈ। ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕ ਨੇ ਕਿਹਾ ਕਿ ਕਾਂਗਰਸ ਗਰੀਬਾਂ ਨੂੰ ਜ਼ਹਿਰੀਲੀ ਸ਼ਰਾਬ ਵੰਡ ਰਹੀ ਹੈ। ਕਾਂਗਰਸ ਸਰਕਾਰ ਵੇਲੇ ਪੰਜਾਬ ਵਿੱਚ ਕਈ ਨਕਲੀ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ ਗਈਆਂ। ਕਈ ਗਰੀਬ ਲੋਕ ਸ਼ਰਾਬ ਪੀ ਕੇ ਆਪਣੀ ਜਾਨ ਗਵਾ ਚੁੱਕੇ ਹਨ। ਇਸ ਦੇ ਬਾਵਜੂਦ ਵੀ ਕਾਂਗਰਸ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਹੇ ਹਨ। ਲੋਕਾਂ ਨੂੰ ਅਪੀਲ ਹੈ ਕਿ ਉਹ ਚੋਣਾਂ ਦੌਰਾਨ ਕਿਸੇ ਤੋਂ ਵੀ ਸ਼ਰਾਬ ਲੈ ਕੇ ਵੋਟ ਨਾ ਪਾਉਣ, ਇਹ ਮੌਤ ਦਾ ਸੱਦਾ ਹੈ। ਗੇਜਾ ਰਾਮ ਨੇ ਕਿਹਾ ਕਿ ਭਾਜਪਾ ਇਸ ਬਾਰੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰੇਗੀ। ਇਸ ਦੇ ਨਾਲ ਹੀ ਚੋਣ ਮੀਟਿੰਗ ਕਰ ਰਹੇ ਸ਼੍ਰੀ ਮਾਛੀਵਾੜਾ ਸਾਹਿਬ ਤੋਂ ਕਾਂਗਰਸੀ ਕੌਂਸਲਰ ਪਰਮਜੀਤ ਸਿੰਘ ਨੇ ਕਿਹਾ ਕਿ ਕਿਸੇ ਨੇ ਵੀ ਸ਼ਰਾਬ ਨਹੀਂ ਵੰਡੀ, ਸਾਰੇ ਦੋਸ਼ ਬੇਬੁਨਿਆਦ ਹਨ, ਕਾਂਗਰਸ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਸਾਹਿਬ, ਜਿਹੜਾ ਸਮਰਾਲਾ ਹਲਕੇ ਦਾ ਏਰੀਆ ਵਾ, ਉੱਥੇ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਾਂਗਰਸੀਆਂ ਵੱਲੋਂ ਸ਼ਰਾਬ ਵੰਡ ਕੇ ਵੋਟਰਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ।
ਦਿਹਾੜੀ ਤੇ ਸੱਦੇ ਵੀ ਜਾ ਰਹੇ ਨੇ।
ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਉਹ ਕਾਂਗਰਸ ਦੀ ਸਰਕਾਰ ਦੀ ਪੁਰਾਣੀ ਦਾਰੂ ਹੈ। ਉਹੀ ਦਾਰੂ ਅਸੀਂ ਚੋਣ ਕਮਿਸ਼ਨ ਨੂੰ, ਮੈਂ ਮਾਨਯੋਗ ਸਾਡੇ ਰਾਜੂ ਜੀ ਹੈਗੇ ਆ, ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ, ਅਸੀਂ ਚੋਣ ਕਮਿਸ਼ਨ ਕੋਲ ਇਹਦੀ ਸ਼ਿਕਾਇਤ ਕਰ ਰਹੇ ਹਾਂ। ਆ ਮੇਰੇ ਕੋਲ ਵੀਡੀਓ ਵੀ ਆ ਗਈ ਹੈ, ਦਾਰੂ ਵੰਡੀ ਜਾ ਰਹੀ ਹੈ ਔਰ ਪਿੱਛੇ ਦੜਬੇ ਦੇ ਵਿੱਚ ਵੀ ਇਹ ਦਾਰੂ ਵੰਡੀ ਗਈ, ਜਿਹਦੇ ਨਾਲ ਪੱਚੀ ਪਰਿਵਾਰ ਉਜੜੇ। ਇਹ ਦਾਰੂ ਵੰਡਣ ਦਾ ਜਿਹੜੀ ਇਹ ਭਗਤ ਦੀ ਲੋਕ ਹੁੰਦੇ ਨਾ, ਦਾਰੂ ਵੰਡ ਕੇ, ਦਾਰੂ ਪਿਲਾ ਕੇ ਇਹਦਾ ਜਿਹੜੇ ਮਰਦੇ ਆ, ਉਹ ਸਾਡੇ ਗਰੀਬ ਮਰਦੇ ਆ। ਅਸੀਂ ਤਾਂ ਗਰੀਬਾਂ ਨੂੰ ਹੀ ਬੇਨਤੀ ਕਰਾਂਗੇ, ਇਹ ਚੋਣ ਪ੍ਰਕਿਰਿਆ ਸ਼ੁਰੂ ਹੋਈ ਵੀ ਹੈ, ਇਹਦੇ 'ਚ ਕਿਸੇ ਵੀ ਉਮੀਦਵਾਰ ਤੋਂ ਦਾਰੂ ਨਾ ਲਓ, ਨਾ ਪੀਓ, ਨਹੀਂ ਤਾਂ ਤੁਸੀਂ ਆਪਣੇ ਪਰਿਵਾਰਾਂ ਤੋਂ ਹੱਥ ਧੋ ਬੈਠੋਗੇ।
ਮਾਛੀਵਾੜਾ ਸਾਹਿਬ ਸ਼ਹਿਰ ਹੈ ਜੀ, ਉੱਥੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਾਂਗਰਸੀ ਜਿਹੜੇ ਨੇ ਉਹ ਸ਼ਰਾਬ ਵੰਡ ਰਹੇ ਨੇ ਤੇ ਉਹਨਾਂ ਕੋਲ ਪੋਸਟਰ ਵੀ ਨੇ, ਇਹਨਾਂ ਨੂੰ ਸ਼ਰਾਬ ਦਿੱਤੀ ਜਾ ਰਹੀ ਹੈ ਕਾਂਗਰਸ ਕੈਂਡੀਡੇਟ ਦੇ।
ਦੇਖੋ, ਡਾਕਟਰ ਅਮਰ ਸਿੰਘ ਕਹਿਣ ਨੂੰ ਡਾਕਟਰ ਨੇ, ਪਰ ਅਸਲ ਦੇ ਵਿੱਚ ਉਹ ਅ, ਇੱਕ ਕਿਸਮ ਦੇ ਉਹੋ ਜਿਹੇ ਇਨਸਾਨ ਨੇ ਜਿਹੜੇ ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ। ਇਹ ਮੈਂ ਤਾਂ ਸ਼ਰੇਆਮ ਕਹਿਣਾ, ਨਾ ਅਸੀਂ ਪਹਿਲਾਂ ਦਾਰੂ ਵੰਡੀ ਆ, ਨਾ ਹੁਣ ਵੰਡੀਏ। ਅਸੀਂ ਚੰਗੇ ਕੰਮ ਕਰ ਸਕਦੇ ਹਾਂ। ਜੇ ਸ- ਅਸੀਂ ਖਰਚਾ ਕਰਾਂਗੇ, ਫਿਰ ਸਾਤੋਂ ਕੀ ਅ, ਲੋਕ ਭਾਲਦੇ ਨੇ? ਸੋ ਇਸ ਕਰਕੇ ਉਹਨਾਂ ਨੇ ਕੁਝ ਕਰਨਾ ਨਹੀਂ। ਇਸੇ ਕਰਕੇ ਜਦੋਂ ਵੋਟਾਂ ਆਉਂਦੀਆਂ ਨੇ, ਉਸੇ ਟਾਈਮ ਬਾਹਰ ਨਿਕਲਦੇ ਨੇ, ਬਾਅਦ ਦਾਰੂ ਵੰਡ ਕੇ ਜਾਂ ਪੁੱਠੇ ਸਿੱਧੇ ਕੰਮ ਕਰਕੇ ਵੋਟਾਂ ਲੈਣੀ ਚਾਹੁੰਦੇ ਨੇ। ਅਸੀਂ ਬਿਲਕੁਲ ਨਹੀਂ ਇਹ ਕੰਮ ਕਰਨਾ, ਨਾ ਅਸੀਂ ਦਾਰੂ ਵੰਡਣੀ, ਨਾ ਕੋਈ ਹੋਰ ਨਸ਼ਾ ਵੰਡਣਾ। ਅਸੀਂ ਤਾਂ ਹੱਥ ਜੋੜ ਕੇ ਸਭ ਨੂੰ ਕਹਿਣਾ ਵੀ ਜਿੰਨੇ ਕੰਮ ਹੁਣ ਕੀਤੇ ਨੇ ਚੰਗੇ, ਆਉਣ ਵਾਲੇ ਸਮੇਂ 'ਚ ਹੋਰ ਚੰਗੇ ਕੰਮ ਕਰਾਂਗੇ, ਤਾਂ ਕਿ ਹਰ ਇੱਕ ਨੂੰ ਜਿਹੜਾ ਲਾਭ ਹੈ ਉਹਦਾ ਮਿਲ ਸਕੇ।
ਆ ਜਿਹੜੀ ਇੱਕ ਵੀਡੀਓ ਤੁਰੀ ਫਿਰਦੀ ਹੈ ਸ਼ਰਾਬ ਵੰਡਣ ਦੀ, ਇਹਦੇ ਤੇ ਵੀ ਅਸੀਂ ਸਖਤ ਸੰਗਿਆਨ ਲੈ ਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਭੇਜਾਂਗੇ। ਇਹ ਜਿਹੜੇ ਸ਼ਰਾਬਾਂ ਵੰਡ ਕੇ ਵੋਟਾਂ ਲੈਣੀਆਂ, ਪੈਸੇ ਦੇ ਕੇ ਵੋਟਾਂ ਲੈਣੀਆਂ, ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਕਲਚਰ ਹੈ ਔਰ ਇਹ ਕਾਂਗਰਸ ਤੇ ਅਕਾਲੀਆਂ ਨੂੰ ਸੂਟ ਕਰਦਾ, ਕਿਉਂਕਿ ਮੇਰੇ ਤੋਂ ਪਹਿਲਾਂ ਜਿਵੇਂ ਜੌੜੇ ਮਾਜਰਾ ਸਾਹਿਬ ਨੇ ਦੱਸਿਆ, ਇਹ ਲੋਕ ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ, ਵੋਟਾਂ ਲੈ ਕੇ ਔਰ ਇਹਨਾਂ ਨੇ ਫਿਰ ਮੁੜ ਕੇ ਪੰਜ ਸਾਲ ਸ਼ਕਲ ਨਹੀਂ ਦਿਖਾਣੀ ਹੁੰਦੀ, ਇਹਨਾਂ ਨੇ ਲੱਭਣਾ ਨਹੀਂ ਹੁੰਦਾ। ਇਸ ਪਿੱਛੇ ਇਹਨਾਂ ਦੇ ਪ੍ਰੈਸ਼ਰ ਟੈਕਟਿਕਸ ਨੇ, ਚੋਣ ਦੇ ਟੈਕਟਿਕਸ ਨੇ। ਪਰ ਅਸੀਂ ਇੱਕ ਰੁਪਈਆ ਨਾ ਸ਼ਰਾਬ ਵੰਡਣੀ ਹੈ, ਨਾ ਇੱਕ ਰੁਪਈਆ ਸਾਡੇ ਕੋਲ ਵੰਡਣ ਨੂੰ ਹੈਗਾ। ਅਸੀਂ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਇਨਸਾਨ ਹੈ। ਅਸੀਂ ਸਮਾਜ ਦਾ ਸੁਧਾਰ ਕਰਕੇ, ਚੰਗੇ ਸਕੂਲ ਕਾਲਜ ਬਣਾ ਕੇ, ਚੰਗੇ ਹਸਪਤਾਲ ਮੁਹੱਲਾ ਕਲੀਨਿਕ ਬਣਾ ਕੇ, ਅਸੀਂ ਚੰਗਾ ਉਰੋਂ ਰੁਜ਼ਗਾਰ ਦੇ ਕੇ, ਫ੍ਰੀ ਬਿਜਲੀ ਦੇ ਕੇ, ਸਾਫ਼ ਪਾਣੀ ਦੇ ਕੇ, ਅਸੀਂ ਇਹ ਪ੍ਰੋਮਿਸਸ ਕਰਕੇ ਕੰਮ ਕਰ ਵੀ ਰਹੇ ਹਾਂ, ਅੱਗੇ ਵੀ ਕਰਾਂਗੇ। ਇਹਦੇ ਆਧਾਰ ਤੇ ਅਸੀਂ ਇਲੈਕਸ਼ਨ ਲੜਨੀ ਹੈ। ਸਾਡੇ ਆ ਜਿਹੜੇ ਸ਼ਰਾਬਾਂ ਵੰਡਣ ਵਾਲਾ ਕਲਚਰ ਹੈ, ਆਮ ਆਦਮੀ ਪਾਰਟੀ 'ਚ ਹੈ। ਦੇਖੋ, ਇਹਨਾਂ ਨੇ, ਮੈਂ ਪਹਿਲਾਂ ਦੱਸਦਾ, ਐਡਾ ਬੜਾ ਜ਼ਖੀਰਾ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਜਾਲੀ ਸ਼ਰਾਬ ਦਾ। ਮੈਂ ਤਾਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਦਾ, ਬਿਲਕੁਲ ਨਾ ਸ਼ਰਾਬ ਪੀਓ ਇਹਨਾਂ ਦੀ ਵੰਡੀ ਹੋਈ। ਪਤਾ ਨਹੀਂ ਪਿਛਲੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਦੇ ਵਿੱਚ ਸਾਢੇ ਤਿੰਨ ਸੌ ਤੋਂ ਵੱਧ ਮੌਤਾਂ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਸੀ ਔਰ ਉਹੀ ਸ਼ਰਾਬ ਅੱਜ ਲੋਕਾਂ 'ਚ ਵੰਡਣ ਲੱਗੇ ਹੋਏ ਨੇ। ਇਹਨਾਂ ਨੂੰ ਪਤਾ ਸੀ ਕਿ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਕੇ ਸਟਾਕ ਇਕੱਠਾ ਕਰ ਲਓ, ਤਾਂ ਜੋ ਜਦੋਂ ਵੀ ਸਾਡੀਆਂ ਇਲੈਕਸ਼ਨਾਂ ਆਉਣਗੀਆਂ, ਫਿਰ ਇਹ ਜ਼ਹਿਰੀਲੀ ਸ਼ਰਾਬ, ਦੋ ਨੰਬਰ ਦੀ ਸ਼ਰਾਬ ਵੰਡ ਕੇ ਅਸੀਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਅਸੀਂ ਵੋਟਾਂ ਲੈ ਸਕੀਏ। ਪੁੱਛ ਕੇ ਦੇਖੋ ਉਹਨਾਂ ਪਰਿਵਾਰਾਂ ਨੂੰ, ਉਹਨਾਂ ਮਾਤਾਵਾਂ ਤੇ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸੁਹਾਗ ਉੱਜੜ ਗਏ, ਜਿਨ੍ਹਾਂ ਦੇ ਪੁੱਤ ਜਹਾਨ ਛੱਡ ਗਏ। ਆ ਜਿਹੜੇ ਹੁਣ ਵੀ ਸ਼ਰਾਬ ਵੰਡਦੇ ਨੇ ਔਰ ਜਿਹੜੇ ਪੀਂਦੇ ਨੇ, ਉਹਨਾਂ ਦੇ ਘਰੇ ਜਾ ਕੇ ਪੁੱਛ ਕੇ ਦੇਖੋ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਕਿੰਨੇ ਤੰਗ ਹੁੰਦੇ ਨੇ, ਕਿੰਨੇ ਪਰੇਸ਼ਾਨ ਹੁੰਦੇ ਨੇ। ਸੋ ਚੰਗੀ ਰਾਜਨੀਤੀ ਕਰੀਏ, ਸਾਫ਼ ਸੁਥਰੀ ਰਾਜਨੀਤੀ ਕਰੀਏ, ਸ਼ੋਭਾ ਦਿੰਦੀ ਹੈ। ਹੁਣ ਇਹ ਰਾਜਨੀਤੀ ਤੇ ਨਹੀਂ, ਇਹ ਹੁਣ ਸਾਜ਼ਿਸ਼ਾਂ ਤੇ ਉਤਰੇ ਹੋਏ ਨੇ। ਇਹ ਬਦਨਾਮੀ ਕਰਨ ਨੂੰ ਫਿਰਦੇ ਨੇ, ਜਦ ਕਿ ਇਹਨਾਂ ਨੂੰ ਆਪ ਨਹੀਂ ਪਤਾ ਜਿਹੜਾ ਖੱਡਾ ਇਹ ਕਿਸੇ ਹੋਰ ਲਈ ਪੱਟ ਰਹੇ ਨੇ, ਉਹ ਖੱਡੇ 'ਚ ਇਹ ਆਪ ਹੀ ਗਿਰਨ ਜਾ ਰਹੇ ਨੇ। ਧੰਨਵਾਦ।
ਤੇ ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈ ਵੀ ਬੰਦਾ ਜਿਹੜਾ ਇਲਜ਼ਾਮ ਲਾ ਰਿਹਾ ਵੀ ਕਿਉਂ ਲਾ ਰਿਹਾ, ਕਿਉਂਕਿ ਅਸੀਂ ਨਾ ਦਾਰੂ ਵੰਡੀ ਆ, ਨਾ ਸਾਡਾ ਕੈਂਡੀਡੇਟ ਇਸ ਹੱਕ 'ਚ ਆ ਦਾਰੂ ਵੰਡਣ ਦੇ। ਹੁਣ ਉਹ ਬੰਦਾ ਪਤਾ ਨਹੀਂ ਕਿਉਂ ਵੀ ਜਾਂ ਬਦਨਾਮ ਕਰਨ ਦੀ ਖਾਤਰ ਸਾਨੂੰ ਮਤਲਬ ਸਾਡਾ ਨਾਂ ਯੂਜ਼ ਕਰ ਰਿਹਾ। ਤੇ ਅਸੀਂ ਅਸੀਂ ਕੋਈ ਏਦਾਂ ਮਤਲਬ ਦਾਰੂ ਵਾਲਾ ਕੰਮ ਵੰਡ ਵੰਡਈ ਵਾਲਾ ਕੋਈ ਨਹੀਂ ਕੀਤਾ।